ਪੀਜੀਸੀ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਰਮਜ਼ਾਨ ਦਾ ਮਹੀਨਾ ਚੱਲ ਰਿਹਾ ਹੈ ਤੇ ਮੁਸਲਿਮ ਭਾਈਚਾਰੇ ਵੱਲੋਂ ਰੋਜ਼ੇ ਰੱਖੇ ਗਏ ਹਨ। ਅੱਜ ਸੰਗਰੂਰ ਦੇ ਪਿੰਗਲਵਾੜੇ ਦੇ ਵਿ- ਵਿੱਚ ਅ, ਮੁਸਲਿਮ ਭਾਈਚਾਰੇ ਵੱਲੋਂ ਇੱਥੇ ਇਕੱਠੇ ਹੋ ਕੇ ਆਏ ਹਨ ਅਤੇ ਇੱਥੇ ਉਹਨਾਂ ਵੱਲੋਂ ਰੋਜ਼ਾ ਤੋੜਿਆ ਗਿਆ। ਤੁਸੀਂ ਦੇਖ ਸਕਦੇ ਹੋ ਅ, ਕਿ ਛੋਟੇ ਬੱਚੇ ਵੀ ਇੱਥੇ ਮੌਜੂਦ ਹਨ ਅਤੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇੱਥੇ ਅ, ਜੋ ਹੈ ਇਹਨਾਂ ਦਾ ਸਾਥ ਦੇ ਰਹੇ ਹਨ ਅਤੇ ਇਕੱਠੇ ਹੋ ਕੇ ਸਾਰੇ ਅ, ਰੋਜ਼ਾ ਤੋੜ ਰਹੇ ਹਨ। ਸਿੱਖ ਚਿਹਰੇ ਵੀ ਵਿੱਚ ਮੌਜੂਦ ਹਨ। ਇਹਨਾਂ ਦਾ ਕਹਿਣਾ ਹੈ ਕਿ ਅ, ਜੋ ਜਾਤਾਂ ਪਾਤਾਂ ਹੈ, ਇਹਦੇ ਵਿੱਚ ਜੋ ਲੀਡਰ ਵੰਡਦੇ ਨੇ, ਲੇਕਿਨ ਇਨਸਾਨੀਅਤ ਦੀ ਜੇ ਗੱਲ ਕੀਤੀ ਜਾਵੇ ਤਾਂ ਇਨਸਾਨ ਦੀ ਕੋਈ ਜਾਤ ਨਹੀਂ। ਅ, ਦੇਖ ਸਕਦੇ ਹੋ ਤੁਸੀਂ ਇਹ ਖੂਬਸੂਰਤ ਤਸਵੀਰਾਂ ਦੇਖੀਆਂ ਨੇ ਕਿ ਇਕੱਠੇ ਹੋ ਕੇ ਸਾਰਿਆਂ ਨੇ ਲੰਗਰ ਛਕਿਆ, ਇੱਥੇ ਅ, ਰੋਜ਼ਾ ਤੋੜਿਆ। ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਸਰ, ਕੀ ਕਹਿਣਾ ਚਾਹੋਗੇ ਕਿ ਅੱਜ ਇੱਕ ਵਿਲੱਖਣਾ ਜੋ ਸਾਰੇ ਅ, ਪੂਰੇ ਦੇਸ਼ ਨੂੰ ਇੱਕ ਸੰਦੇਸ਼ ਜਾਵੇਗਾ ਕਿ ਰੋਜ਼ਾ ਇੱਥੇ ਆ ਕੇ ਤੋੜਿਆ ਗਿਆ ਹੈ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਨੇ?
ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ ਪਰਮਾਤਮਾ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਦਸਵਾਂ ਗ੍ਰੰਥ ਅਕਾਲ ਉਸਤਤ ਅੰਗ ਸਤਾਰਾਂ ਤੇ ਹੈ, "ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।" ਤੇ ਇਸਲਾਮ ਵੀ ਇਹ ਕਹਿੰਦਾ ਵੀ ਸਾਰੀ ਸ੍ਰਿਸ਼ਟੀ ਰੱਬ ਦਾ ਪਰਿਵਾਰ ਹੈ, ਤੇ ਵੀ ਜਦੋਂ ਅਸੀਂ ਸਾਰੇ ਇੱਕ ਰੱਬ ਦੇ ਬੰਦੇ ਹਾਂ ਤਾਂ ਸਾਨੂੰ ਫਿਰ ਮਿਲ ਜੁਲ ਕੇ ਰਹਿਣਾ ਚਾਹੀਦਾ, ਤਾਂ ਹੀ ਸਾਡਾ ਸੱਚਾ ਮਾਲਕ ਸਾਡੇ ਤੋਂ ਖੁਸ਼ ਹੋਊਗਾ। ਇਸੇ ਚੀਜ਼ ਨੂੰ ਦਸਵੇਂ ਗੁਰੂ ਸਾਹਿਬ ਦਸਵੇਂ ਗ੍ਰੰਥ 'ਚ ਕਹਿੰਦੇ ਨੇ, ਅਕਾਲ ਉਸਤਤ ਅੰਗ ਬਿਆਲੀ, "ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।" ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਜਿਹਨੂੰ ਗੁਰਦੁਆਰਾ ਬਣਾਇਓ, ਜਿਹਨੂੰ ਮਸਜਿਦ ਬਣਾਇਓ, ਜਿਹਨੂੰ ਮੰਦਿਰ ਬਣਾਇਓ, ਨਹੀਂ। ਜੇ ਰੱਬ ਨੂੰ ਪਾਉਣਾ ਚਾਹੁੰਦੇ ਹੋ ਤਾਂ ਉਹਦੇ ਬਣਾਏ ਹੋਏ ਬੰਦਿਆਂ ਨਾਲ ਪ੍ਰੇਮ ਕਰੋ। ਤੇ ਇਹ ਹੈ ਵੀ ਇਸੇ ਕਰਕੇ ਹੀ ਅੱਜ ਅਸੀਂ ਜਿਹੜਾ ਹੈ ਪ੍ਰੋਗਰਾਮ ਪਿਛਲੇ ਸਾਲ ਵੀ ਕੀਤਾ ਸੀ। ਅਰੋੜਾ ਸਾਹਿਬ ਬੈਠੇ ਨੇ, ਜ਼ਿੰਮੇਦਾਰ ਨੇ ਇਹਨਾਂ ਚੋਂ। ਅ, ਪਿੰਗਲਵਾੜਾ ਜਿਹੜਾ ਹੈਗਾ ਪਰਿਵਾਰ ਦੀ ਵੱਲੋਂ ਸਾਡੇ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਪਿਛਲੇ ਸਾਲ, ਇਸ ਸਾਲ ਵੀ ਕੀਤਾ ਗਿਆ। ਔਰ ਇਨਸਾਨੀਅਤ ਨੂੰ, ਸਾਡੇ ਦੇਸ਼ ਵਾਸੀਆਂ ਨੂੰ ਖਾਸ ਤੌਰ ਤੇ ਇੱਕ ਮੈਸੇਜ ਦੇਣ ਲਈ ਵੀ ਇਸ ਤਰ੍ਹਾਂ ਪਿਆਰ ਨਾਲ ਵੀ ਰਿਹਾ ਜਾ ਸਕਦਾ ਹੈ। ਇਹ ਗੁਲਦਸਤਾ ਹੈ ਇੱਕ ਦੁਨੀਆ ਤੇ ਹਰ ਤਰ੍ਹਾਂ ਦੇ, ਹਰ ਕੌਮਾਂ ਦੇ ਲੋਕ ਰਹਿੰਦੇ ਨੇ। ਜਿਵੇਂ ਗੁਲਦਸਤੇ 'ਚ ਫੁੱਲ ਇਕੱਠੇ ਰਹਿੰਦੇ ਨੇ, ਉਹਨਾਂ ਨੂੰ ਕੋਈ ਤਕਲੀਫ ਨਹੀਂ ਨਾ ਹੈ। ਸਾਨੂੰ ਵੀ, ਅਸੀਂ ਵੀ ਇਸ ਤਰ੍ਹਾਂ ਰਹਿ ਸਕਦੇ ਹਾਂ। ਇੱਕ ਪੈਗਾਮ ਦੇਣ ਵਾਸਤੇ ਵੀ ਜਿੱਥੇ ਤੁਸੀਂ ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਔਰ ਇਲਾਕਿਆਂ ਦੇ ਵੰਡੀਆਂ ਪਾ ਰਹੇ ਹੋ, ਨਫ਼ਰਤਾਂ ਦੀ ਅੱਗ ਜਲਾ ਰਹੇ ਹੋ, ਉੱਥੇ ਇਸ ਤਰ੍ਹਾਂ ਰਹਿ ਕੇ ਇੱਕ ਮਿ- ਪਿਆਰ ਦਾ, ਮੁਹੱਬਤ ਦਾ ਦੀਪ ਵੀ ਜਲਾਇਆ ਜਾ ਸਕਦਾ ਹੈ। ਔਰ ਉਸੇ ਦੇ ਇੱਕ ਮੈਸੇਜ ਸੀ ਅੱਜ ਜਿਹੜਾ ਰੋਜ਼ਾ ਅਫਤਾਰੀ ਕੀਤੀ ਗਈ ਅ, ਅ, ਪਿੰਗਲਵਾੜਾ ਜਿਹੜਾ ਪਰਿਵਾਰ ਹੈ ਸੰਗਰੂਰ ਦੇ ਵੱਲੋਂ, ਤੇ ਮਲੇਰਕੋਟਲੇ ਤੋਂ ਵੀ ਲੋਕ ਆਏ, ਲੋਕਲ ਵੀ ਆਏ, ਤਾਂ ਕਿ ਇਨਸਾਨਾਂ ਦੇ ਨੂੰ ਜਿਹੜੇ ਨਫ਼ਰਤਾਂ ਫੈਲਾ ਰਹੀਆਂ ਨੇ, ਉਹਨਾਂ ਨੂੰ ਮੁਹੱਬਤ ਦਾ ਸੁਨੇਹਾ ਦਿੱਤਾ ਜਾ ਸਕੇ। ਉਹ ਉਸ ਉਹਦਾ ਹੀ ਇੱਕ ਇਹ ਅ, ਯਾਨੀ ਕਿ ਇੱਕ ਆਯੋਜਨ ਥਾ ਇਹ।
ਸਰ, ਜਿਸ ਤਰ੍ਹਾਂ ਦਾ ਉਪਰਾਲਾ ਇੱਥੇ ਕੀਤਾ ਗਿਆ ਹੈਗਾ, ਜੇ ਕਿਤੇ ਅਜਿਹੇ ਹਾਲਾਤ ਜੰਮੂ ਕਸ਼ਮੀਰ ਕਸ਼ਮੀਰ ਦੇ ਵਿੱਚ ਬਣ ਜਾਣ ਤਾਂ ਲੱਗਦਾ ਨਹੀਂ ਕਿ ਬਾਰਡਰ ਰਹਿਣਗੇ।
ਤੇ ਉਹ ਪਤਾ ਕੀ ਗੱਲ ਹੈ, ਅਸਲ ਕਿਸੇ ਨੂੰ ਤਾਂ ਬਿੱਲੀ ਦੇ ਗਲ 'ਚ ਟੱਲੀ ਪਾਉਣੀ ਹੋਊ ਨਾ, ਉੱਠਣਾ ਪੈਂਦਾ ਹੈ ਨਾ, ਕੋਸ਼ਿਸ਼ ਕਰਨੀ ਪੈਂਦੀ ਹੈ। ਬੰਦਾ, "मैं तो अकेला ही चला था जानिबे मंज़िल, लोग मिलते गए, कारवां बनता गया।" ਜੇ ਅਸੀਂ ਖੜੇ ਹੋਵਾਂਗੇ ਤਾਂ ਬਹੁਤ ਕਾਫਲਾ ਬਣ ਜਾਊਗਾ। ਬਹੁਤ ਸਾਰੇ ਲੋਕ ਚਾਹੁੰਦੇ ਨੇ, ਲੋਕ ਨਫ਼ਰਤਾਂ ਤੋਂ ਦੁਖੀ ਆ ਚੁੱਕੇ ਨੇ, ਲੋਕ ਦੁਸ਼ਮਣੀਆਂ ਤੋਂ ਖਤਮ ਹੋ- ਦੁ- ਦੁਖੀ ਨੇ, ਉਹ ਪਿਆਰ ਦੀ ਗੱਲ ਕਰਨਾ ਚਾਹੁੰਦੇ ਨੇ, ਪਰ ਉਹਨੂੰ ਰਸਤਾ ਨਹੀਂ ਮਿਲਦਾ, ਪਲੇਟਫਾਰਮ ਨਹੀਂ ਮਿਲਦਾ। ਅਸੀਂ ਕੋਸ਼ਿਸ਼ ਕਰਦੇ ਹਾਂ, ਜਿਹੜੀ ਸਾਡੀ ਸੰਸਥਾ ਹੈ ਉਹਦੇ ਨਾਲ, ਉਹਦੇ ਨਾਲ ਸਾਡੀ ਦੂਸਰੀ ਸੰਸਥਾ ਉਹ ਹੈ ਏਕ ਮਾਲਕ ਕੇ ਸਭ ਬੰਦੇ।
ਜੇ ਤੁਸੀਂ ਇੱਕ ਮਾਲਕ ਦੇ ਬੰਦੇ ਹੋ ਤਾਂ ਇੱਕ ਬਣ ਕੇ ਰਹੀਏ ਨਾ ਅਸੀਂ, ਤਾਂ ਹੀ ਸਾਡਾ ਪ੍ਰਭੂ, ਸਾਡਾ ਪਰਮਾਤਮਾ ਤੋਂ ਖੁਸ਼ ਹੋਊਗਾ। ਉਹ ਉਸ ਦਾ ਹੀ ਇੱਕ ਸੁਨੇਹਾ ਸੀਗਾ।
ਜੀ ਬਿਲਕੁਲ, ਹੋਰ ਵੀ ਆਗੂ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਅ, ਜੋ ਅੱਜ ਦਾ ਇਹ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਰੋਜ਼ੇ ਇੱਥੇ ਤੋੜੇ ਗਏ ਨੇ ਸਾਰੇ ਸਿੱਖ ਸੰਗਤਾਂ ਨਾਲ ਬਹਿ ਕੇ, ਜੋ ਸਾਰੇ ਹਿੰਦੂ ਆਪਣੇ ਭਾਈਚਾਰੇ ਨਾਲ ਹੀ?
ਹਾਂ, ਸਾਡਾ ਇਹ ਸੈਕਿੰਡ ਟਾਈਮ ਹੈ। ਪਿਛਲੇ ਸਾਲ ਵੀ ਅਸੀਂ ਇੱਥੇ ਰੋਜ਼ੇ ਖੁਲ੍ਹਵਾਏ ਸੀਗੇ ਅਤੇ ਅੱਜ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਇਹ ਆਏ ਨੇ। ਅੱਜ ਸਾਡੇ ਇਹਨਾਂ ਨੇ ਸਾਥ ਦਿੱਤਾ, ਇੱਥੇ ਰੋਜ਼ੇ ਖੋਲ੍ਹੇ ਨੇ, ਇੱਥੇ ਨਮਾਜ਼ ਪੜ੍ਹੀ ਹੈ। ਇਹ ਇੱਕ ਬਹੁਤ ਪਿਆਰਾ ਮੈਸੇਜ ਹੈ ਅਤੇ ਜਾਣਾ ਚਾਹੀਦਾ। ਇਹ ਇੱਕ ਪਵਿੱਤਰ ਮਹੀਨਾ ਅੱਜ ਜਿਹੜਾ ਮੁਸਲਮਾਨ ਸਮਾਜ ਦੇ ਵਿੱਚ ਮੰਨਿਆ ਜਾਂਦਾ ਔਰ ਇਸ ਦੌਰਾਨ ਕੋਈ ਵੀ ਭਾਈਚਾਰਕ ਸਾਂਝ ਦੇ ਵਿੱਚ ਝੂਠ ਨਹੀਂ ਬੋਲਦਾ। ਬੜੇ ਮੈਂ ਅੱਜ ਸੁਣ ਕੇ ਹੈਰਾਨ ਸੀ ਵੀ ਇਹ ਮਹੀਨੇ ਦੇ ਵਿੱਚ ਕੋਈ ਮੁਸਲਿਮ ਭਾਈ ਝੂਠ ਨਹੀਂ ਬੋਲਦਾ, ਸੱਚ ਬੋਲਦੇ ਨੇ, ਕੋਈ ਮਾੜੀ ਨਿਗਾਹ ਨਾਲ ਨਹੀਂ ਦੇਖਦਾ। ਇਹ ਵੀ ਇੱਕ ਉਹਨਾਂ ਦਾ ਪਵਿੱਤਰ ਮਹੀਨਾ ਹੈ ਅਤੇ ਅਸੀਂ ਉਹਨੂੰ ਬਹੁਤ ਰਿਸਪੈਕਟ ਦਿੰਦੇ ਹਾਂ ਅਤੇ ਇਹ ਭਾਈਚਾਰੇ ਨੇ ਆ ਕੇ ਸਾਡੀ ਬੜੀ ਇੱਜ਼ਤ ਵਧਾਈ ਹੈ, ਹੌਸਲਾ ਅਫਜ਼ਾਈ ਕੀਤੀ ਹੈ। ਸਾਡੇ ਇੱਥੇ ਪੇਸ਼ੈਂਟ ਨੇ, ਜਿਹੜਾ ਕੋਈ ਸਾਡੇ ਪੇਸ਼ੈਂਟ ਇੱਥੇ ਦਾਖਲ ਹੁੰਦਾ, ਸਾਡੇ ਫਾਰਮ 'ਚ ਕੋਈ ਕਾਸਟ ਦਾ ਨਾਂ ਹੀ ਨਹੀਂ ਹੈ। ਕੋਈ ਕਿਸੇ ਧਰਮ ਨੂੰ ਬਿਲੋਂਗ ਕਰਦਾ ਹੋਵੇ, ਉਹ ਸਾਡੇ ਇੱਥੇ ਮੋਸਟ welcome ਕਰਕੇ ਰਹੇ, ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ। ਸਾਡਾ ਇਹੀ ਇੱਕ ਉਦੇਸ਼ ਹੈ।
ਹਰ ਸਾਲ ਇਹੋ ਜਿਹੇ ਉਪਰਾਲੇ ਕੀਤੇ ਜਾਂਦੇ ਨੇ ਜੀ?
ਹਾਂਜੀ, ਹਰ ਸਾਲ।
ਅੱਗੇ ਵੀ ਜਾਰੀ ਰਹਿਣਗੇ?
ਹਾਂ, ਅੱਗੇ ਵੀ ਜਾਰੀ ਰਹਿਣਗੇ।
ਅ, ਸਾਡੇ ਨਾਲ ਹੋਰ ਵੀ ਅ, ਸਿੱਖ ਦੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਦਾ ਇਹ ਇੱਕ ਵਿਲੱਖਣ ਉਪਰਾਲਾ ਹੈ, ਉਹ ਪਿੰਗਲਵਾੜੇ ਵਿੱਚ ਚਲੋ ਦੂਸਰੀ ਵਾਰ ਹੋਇਆ ਹੈ, ਲੇਕਿਨ ਅ, ਜੇਕਰ ਗੱਲ ਕੀਤੀ ਜਾਵੇ ਜਿੱਥੇ ਅੱਜ ਲੋਕ ਇੰਨੀ ਨਫ਼ਰਤ ਦੇ ਵਿੱਚ ਪਏ ਹੋਏ ਨੇ, ਇੱਥੇ ਅ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੇ ਇਕੱਠੇ ਬਹਿ ਕੇ ਜੋ ਹੈ ਰੋਜ਼ਾ ਤੋੜਿਆ, ਲੰਗਰ ਛਕਿਆ, ਕੀ ਕਹਿਣਾ ਚਾਹੋਗੇ?
ਇਹ ਦੇਖੋ, ਇਹ ਇੱਕ ਬਹੁਤ ਵਧੀਆ ਉਹਨਾਂ ਨੇ ਇਹ ਸਾਡੇ ਲਈ ਉਪਰਾਲਾ ਲਿਆਂਦਾ ਉਹਨਾਂ ਨੇ ਕਿ ਮੁਹੱਬਤ ਦਾ ਜਿਹੜਾ ਪੈਗਾਮ ਹੈ, ਭਾਈਵਾਲਤਾ ਦੀ ਸਾਂਝ ਹੈ, ਉਹਨੂੰ ਦਰਸਾਉਣ ਦੇ ਲਈ ਜਿਹੜਾ ਹੈ ਇਹ ਡਾਕਟਰ ਨਸੀਰ ਅਖਤਰ ਜੀ, ਜਿਹੜੇ ਕਿ ਸਿੱਖ ਮੁਸਲਮ ਫਰੰਟ ਦੇ ਆਗੂ ਨੇ, ਉਹਨਾਂ ਵੱਲੋਂ ਦੂਸਰੀ ਵਾਰ ਪਿੰਗਲਵਾੜਾ ਦੇ ਸ਼ਾਖਾ 'ਤੇ ਪਹੁੰਚ ਕੇ ਇਹ ਜਿਹੜਾ ਆਪਣੇ ਰੋਜ਼ੇ ਤੋੜੇ ਗਏ ਨੇ, ਇਫਤਾਰ ਪਾਰਟੀ ਹੋਈ ਹੈ, ਇੱਕ ਸਾਂਝੀ ਵਾਲਸਦਾਨ ਜਿਹੜੀ ਗੁਰੂ ਪਾਤਸ਼ਾਹ ਦਾ ਉਪਦੇਸ਼ ਹੈ ਉਹਨੂੰ ਸਾਹਮਣੇ ਦਿਖਾਇਆ। ਏਕ ਪਿਤਾ ਏਕ ਸਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ, ਇਹ ਸਾਨੂੰ ਗੁਰੂ ਸਾਹਿਬ ਉਪਦੇਸ਼ ਹੈ। ਪਰ ਅਸੀਂ ਆਪਣੇ ਨਫ਼ਰਤਾਂ ਵਿੱਚ ਜਿਹੜੀ ਹੈ ਆਪਣੇ ਪੋਲੀਟੀਕਲ ਤੌਰ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਜਿਹੜੀ ਨਫ਼ਰਤਾਂ ਮਨ 'ਚ ਫੈਲਾਈ ਫਿਰਦੇ ਹਾਂ, ਦੂਜੇ ਦੇ ਆਪਾਂ ਨਫ਼ਰਤ ਕਰ ਰਹੇ ਹਾਂ। ਜਿਹੜਾ ਆਪਾਂ ਮਾਹੌਲ ਦੇਖ ਰਹੇ ਹਾਂ ਪਾਰਟੀਆਂ ਦਾ ਇੱਕ ਦੂਜੇ ਵਿਰੁੱਧ, ਉਹੀ ਬੰਦੇ ਨੇ, ਪਰ ਜੋ ਪਾਰਟੀ ਵੱਖਰੀ ਹੋ ਗਈ ਤਾਂ ਉਹਨੇ ਬੋਲੀ ਬਦਲ ਗਈ। ਤੇ ਲੇਕਿਨ ਅੱਜ ਦਾ ਜਿਹੜਾ ਇਹ ਰਮਜ਼ਾਨ ਦੇ ਮਹੀਨੇ ਵਿੱਚ ਇਹਨਾਂ ਨੇ ਇੱਥੇ ਆ ਕੇ ਇੱਕ ਇਹ ਕੰਮ ਕੀਤਾ, ਇਹ ਸਾਡੇ ਸਾਰਿਆਂ ਲਈ ਇੱਕ ਸੱਚਾ ਸੁੱਚਾ ਉਪਦੇਸ਼ ਦਿੱਤਾ ਹੈ ਕਿ ਨਾ ਕੋ ਬੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਣੀ ਆਈ। ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਬੰਦੇ।
ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਇਹ ਸਾਰੀ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਦਿੱਤਾ ਹੈ, ਇਹ ਬਹੁਤ ਖੂਬਸੂਰਤ ਢੰਗ ਨਾਲ ਹੋਇਆ ਹੈ ਤੇ ਮੈਂ ਇਸ ਗੱਲ ਦੀ ਖੁਸ਼ੀ ਪ੍ਰਗਟ ਕਰਦਾ ਕਿ ਪਿੰਗਲਵਾੜਾ ਵਿੱਚ ਜਿੱਥੇ ਮਰੀਜ਼ਾਂ ਨੇ ਉਹਨਾਂ ਦਾ ਸਵਾਗਤ ਕੀਤਾ, ਫੁੱਲ ਭੇਟ ਕੀਤੇ, ਗੁਲਦਸਤੇ ਭੇਟ ਕੀਤੇ, ਮਠਿਆਈਆਂ ਲੈ ਕੇ ਆਏ, ਉਹ ਫੁੱਲ ਫਰਾਟ ਲੈ ਕੇ ਆਏ, ਉਹਨਾਂ ਨੇ ਸਾਰੇ ਪਿੰਗਲਵਾੜੇ ਮਰੀਜ਼ਾਂ ਨੂੰ ਵੰਡਿਆ ਇਹਨਾਂ ਨੇ, ਆਪ ਮੁਸਲਿਮ ਭਰਾਵਾਂ ਨੇ। ਇਹ ਬੜੀ ਵਧੀਆ ਸੋਹਣਾ ਗੱਲ ਲੱਗੀ ਹੈ। ਸੋ ਇਸ ਗੱਲ ਦੀ ਮੈਂ ਵਧਾਈ ਦਿੰਦਾ।
ਹੋਰ ਵੀਰ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ?
ਰਨ- ਅ, ਦੇਖੋ, ਜਿਹੜਾ ਅੱਜ ਇਹ ਅ, ਪਿੰਗਲਵਾੜਾ ਬਰਾਂਚ ਸੰਗਰੂਰ ਦੇ ਵਿਹੜੇ ਵਿੱਚ ਮੁਸਲਮਾਨ ਸਿੱਖ ਫਨ- ਸਾਂਝਾ ਫਰੰਟ ਦੇ ਮਲੇਰਕੋਟਲਾ ਤੋਂ ਡਾਕਟਰ ਨਜ਼ੀਮ ਜੀ ਪਹੁੰਚੇ ਨੇ ਇੱਥੇ, ਉਹਨਾਂ ਨੇ ਆਪਣੇ ਰੋਜ਼ੇ ਖੋਲ੍ਹੇ ਨੇ ਆ ਕੇ ਇੱਥੇ ਇੱਕ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਹੈ ਸਾਰੇ ਸਮਾਜ ਨੂੰ, ਸਾਰੀ ਲੋਕਾਈ ਨੂੰ। ਇਹ ਪਿਛਲੇ ਸਾਲ ਵੀ ਆਏ ਸੀਗੇ, ਇਸੇ ਤਰ੍ਹਾਂ ਹੀ ਇੱਕ ਇਹਨਾਂ ਦਾ ਵੱਖਰਾ ਕਨਸੈਪਟ ਲੈ ਕੇ ਚੱਲ ਰਹੇ ਨੇ ਸਾਂਝੀਵਾਲਤਾ ਦਾ ਸੰਦੇਸ਼ ਦੇਣ ਲਈ। ਔਰ ਸਾਰੇ ਅ, ਜਿੰਨੇ ਵੀ ਆਪਣੇ ਧਰਮ ਨੇ, ਹਿੰਦੂਇਜ਼ਮ ਹੈ, ਕ੍ਰਿਸਚਨ ਹੈ, ਸਿੱਖ ਹੈ, ਮੁਸਲਮਾਨ ਨੇ, ਈਸਾਈ ਨੇ, ਹੋਰ ਸਾਰੇ ਨੇ, ਤਾਂ ਉਹ ਇੱਕੋ ਗੱਲ ਤੇ ਹੀ ਜ਼ੋਰ ਦਿੰਦੇ ਨੇ, ਪ੍ਰੇਮ ਤੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਔਰ ਗੋਡ ਇੱਕ ਹੈ, ਈਸ਼ਵਰ ਇੱਕ ਹੈ, ਅੱਲਾ ਇੱਕ ਹੈ, ਵਾਹਿਗੁਰੂ ਇੱਕ ਹੈ, ਸਾਰੇ ਆਪਣੇ ਇੱਕ ਘਰੇ ਹੀ ਦੇ ਹੀ ਹੈਗੇ ਨੇ। ਉਸ ਮ- ਨਜ਼ਰ ਨੂੰ ਮੱਦੇ ਨਜ਼ਰ ਨੂੰ ਰੱਖਦੇ ਹੋਏ ਉਹਨਾਂ ਨੇ ਅੱਜ ਆ ਕੇ ਜਿਹੜੇ ਆਪਣੇ ਰੋਜ਼ੇ ਨੇ, ਇਤਫਾਕ ਪਾਰਟੀ ਦਿੱਤੀ ਗਈ ਹੈ ਪਿੰਗਲਵਾੜਾ ਬਰਾਂਚ ਸੰਗਰੂਰ ਵੱਲੋਂ, ਉਹਨਾਂ ਨੇ ਰੋਜ਼ੇ ਆਪਣੇ ਇੱਥੇ ਆ ਕੇ ਜੋ ਖੋਲ੍ਹੇ ਨੇ।
ਸਰ, ਆਮ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਆਮ ਪਬਲਿਕ ਨੂੰ ਤਾਂ ਮੇਰਾ ਇਹੀ ਸੰਦੇਸ਼ ਹੈ ਜੀ ਵੀ ਆਪਸੀ ਨਫ਼ਰਤ ਮ- ਮ- ਮਿਟਾ ਕੇ ਸਾਰੀਆਂ ਧਰਮ ਦੇ ਨਾਮ ਤੇ ਹੀ ਚੱਲਣਾ ਚਾਹੀਦਾ। ਧਰਮ ਕੀ ਸਿਖਾਉਂਦਾ ਹੈ? ਆਪਸੀ ਪਿਆਰ ਕਰਨਾ, ਕਿਉਂਕਿ ਲਿਖਿਆ ਵੀ ਹੋਇਆ, ਪਿੱਛੇ ਜਿਹੇ ਨਾਅਰਾ ਵੀ ਬਹੁਤ ਪ੍ਰਚਲਿਤ ਹੋਇਆ ਸੀ, ਪਰ ਹੁਣ ਅੱਜ ਕੱਲ੍ਹ ਕਿਸੇ ਨੂੰ ਯਾਦ ਨਹੀਂ, ਧਰਮ ਨਹੀਂ ਸਿਖਾਤਾ ਆਪਸ ਮੇਂ ਬੈਰ ਕਰਨਾ। ਸੋ ਜਿਹੜੇ ਬੰਦੇ ਨਫ਼ਰਤਾਂ ਫੈਲਾਉਂਦੇ ਨੇ, ਉਹ ਧਾਰਮਿਕ ਨਹੀਂ ਹੋ ਸਕਦੇ। ਅਗਰ ਜਿਹੜੇ ਧਾਰਮਿਕ ਨੇ ਤਾਂ ਉਹ ਨਫ਼ਰਤ ਨਹੀਂ ਫੈਲਾਊਗਾ। ਧਰਮ ਕੀ ਹੈ? ਅੰਦਰਲਾ ਮਨ ਦਾ ਭਾਵ ਨੇ ਜਿਹੜੇ ਧਰਮ ਨੇ ਤਾਂ। ਲੇਕਿਨ ਇਹ ਮੇਰਾ ਸੰਦੇਸ਼ ਸਿਰਫ ਇਹੀ ਹੈ ਵੀ ਆਪਸੀ ਪ੍ਰੇਮ ਪਿਆਰ ਕਰੋ, ਕਿਉਂਕਿ ਆਪਾਂ ਇੱਕ ਰੱਬ ਦੇ, ਇੱਕ ਅਕਾਲ ਪੁਰਖ ਦੇ, ਇੱਕ ਦੇ ਹੀ ਬੱਚੇ ਹਾਂ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਧੰਨਵਾਦ।
ਅ, ਜੀ ਬਿਲਕੁਲ, ਇਹ ਸਨ ਸਾਡੇ ਨਾਲ ਅਲੱਗ-ਅਲੱਗ ਅ, ਮ- ਆ- ਆਗੂ। ਇਹਨਾਂ ਦਾ ਕਹਿਣਾ ਹੈ ਕਿ ਅ, ਰਮਜ਼ਾਨ ਦੇ ਜੋ ਦਿਨ ਚੱਲ ਰਹੇ ਹਨ, ਅੱਜ ਮੁਸਲਮਾਨ ਭਾਈਚਾਰੇ ਵੱਲੋਂ ਮਲੇਰਕੋਟਲੇ ਤੋਂ ਇੱਥੇ ਪਿੰਗਲਵਾੜਾ ਬ੍ਰਾਂਚ ਵਿੱਚ ਆ ਕੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰਿਆਂ ਨੇ ਇਕੱਠੇ ਹੋ ਕੇ ਰੋਜ਼ੇ ਅ, ਜੋ ਉਹਨਾਂ ਨੇ ਖੋਲ੍ਹੇ ਹਨ ਅਤੇ ਇਸੇ ਤਰ੍ਹਾਂ ਦੇ ਉਪਰਾਲੇ ਜੇ ਸਾਰੇ ਦੇਸ਼ ਵਿੱਚ ਚੱਲਦੇ ਰਹਿਣ ਤਾਂ ਜੋ ਨਫ਼ਰਤ ਫੈਲੀ ਹੋਈ ਹੈ, ਕਿਤੇ ਨਾ ਕਿਤੇ ਉਹ ਖਤਮ ਹੋਵੇਗੀ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਬੀਜੀਸੀ ਨਿਊਜ਼।